ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਲੁਧਿਆਣੇ ਜਿਹੜਾ ਮੁੰਡਾ ਗੱਡੀ ਵਾਲੇ ਨਾਲ ਕੁੱਟਮਾਰ ਹੋਈ ਆ, ਬਹੁਤ ਦੁੱਖਦਾਈ ਘਟਨਾ ਹੋਈ ਆ। ਉਹਦੇ ਬਹੁਤ ਜ਼ਿਆਦਾ ਸੱਟਾਂ ਮਾਰੀਆਂ ਹੋਈਆਂ ਨੇ, ਨਹੁੰ ਉਹਦੇ ਪੱਟੇ ਹੋਏ ਨੇ, ਨੀਲ ਉਹਦੇ ਸਾਰੇ ਸਰੀਰ 'ਤੇ ਪਾਏ ਪਏ ਨੇ। ਉਹਦਾ ਐਡਾ ਕਿੱਡਾ ਕੁ ਕਸੂਰ ਸੀ? ਕਿਉਂ ਇਹ ਕੁਛ ਹੋਣ ਲੱਗ ਗਿਆ? ਕਿਉਂ ਪੁਲਿਸ ਨੂੰ ਇੰਨੀ ਖੁੱਲ੍ਹ ਦੇਤੀ? ਪੁਲਿਸ ਨਸ਼ਾ ਨਹੀਂ ਖਤਮ ਕਰ ਸਕੀ, ਪੁਲਿਸ ਚਾਈਨਾ ਡੋਰ ਨਹੀਂ ਖਤਮ ਕਰ ਸਕੀ। ਪੁਲਿਸ ਨੇ ਕੁਛ ਅਪਰਾਧੀ ਜਿਹੜੇ ਹੋਣਹਾਰ ਮੁੰਡਿਆਂ ਨੂੰ ਮਾਰ ਕੇ ਨਿਕਲ ਜਾਂਦੇ ਨੇ, ਕਦੇ ਕਬੱਡੀ ਖਿਲਾਰੀ ਮਾਰਤਾ, ਕਦੇ ਕੋਈ ਸਿੱਧੂ ਮੂਸੇ ਵਾਲਾ ਮਾਰਤਾ, ਕੋਈ ਹੋਰ ਕਿੰਨੇ ਮੁੰਡੇ, ਅਨੇਕਾਂ ਮੁੰਡੇ ਮਾਰਤੇ, ਉਹਨਾਂ 'ਤੇ ਕੁਛ ਨਹੀਂ ਕਰ ਸਕੀ। ਜਦੋਂ ਇਹੋ ਜਿਹਾ ਇੱਕ ਕਿਰਤ ਕਰਨ ਵਾਲਾ ਬੰਦਾ ਜਿਹੜਾ ਆਪਦੀ ਗੱਡੀ ਚਲਾ ਕੇ, ਟੈਕਸੀ ਚਲਾ ਕੇ ਆਪਦਾ ਪਰਿਵਾਰ ਪਾਲ ਰਿਹਾ, ਉਹਨੂੰ ਪੁਲਿਸ ਨੇ ਕਿੰਨਾ ਅੰਨ੍ਹੇਵਾਹ ਕੁੱਟਿਆ। ਚਲੋ ਕਸੂਰ ਜੇ ਜੇ ਕੋਈ ਉਹਦਾ ਕਸੂਰ ਸੀ ਤਾਂ ਇੰਨਾ ਥੋੜ੍ਹਾ ਕੁੱਟਣਾ ਫਰਜ਼ ਬਣਦਾ। ਇੱਕ ਮਾਰ ਦੇਣਾ ਹੀ ਹੁੰਦਾ ਵੀ ਬੰਦਾ ਮਰਿਆਂ 'ਚ ਕਰ ਦੇਣਾ ਕੁੱਟ-ਕੁੱਟ ਕੇ। ਇਹ ਨਹੀਂ ਹੋਣਾ ਚਾਹੀਦਾ, ਇਹੋ ਜਿਹਾ ਕੁਛ ਨਹੀਂ ਹੋਣਾ ਚਾਹੀਦਾ ਪੁਲਿਸ ਦਾ। ਅਤੇ ਜਿਹੜੇ ਮੌਕੇ ਦੀ ਸਰਕਾਰ ਆ, ਉਹ ਕਿੱਥੇ ਸੁੱਤੀ ਪਈ ਆ? ਕੀ ਬਿਆਨ ਆਇਆ ਕੋਈ ਮੁੱਖ ਮੰਤਰੀ ਸਾਹਿਬ ਦਾ? ਜਦ ਬਾਰਾਂ ਪੰਜ ਅੜਤਾਲੀ ਕਿਹਾ ਰਾਜੇ ਵੜਿੰਗ ਨੇ, ਉਹ ਤਾਂ ਮੁੱਖ ਮੰਤਰੀ ਸਾਹਿਬ ਕੋਲ ਜਦੇ ਗੱਲ ਪਹੁੰਚ ਗਈ। ਆਹ ਗੱਲ ਕਿਉਂ ਨਹੀਂ ਪਹੁੰਚੀ ਵੀ ਇੰਨਾ ਤਸ਼ੱਦਦ ਹੋਇਆ ਇੱਕ ਮੁੰਡੇ ਕੋਲ ਜਿਹੜਾ ਗੱਡੀ ਚਲਾ ਕੇ ਆਪਦਾ ਪਰਿਵਾਰ ਪਾਲ ਰਿਹਾ? ਉਹਨੇ ਭਿੰਡਰਾਂ ਵਾਲੇ ਸੰਤਾਂ ਦੀ ਤਸਵੀਰ ਲਾਈ ਹੋਈ ਸੀਗੀ ਤਾਂ ਕਰਕੇ। ਹਰ ਭਾਈ ਟਕਸਾਲ ਵਾਲੇ ਵੀਰੋ, ਆਪਾਂ ਕਦੋਂ ਬੋਲਾਂਗੇ? ਧੁੰਮਾ ਜੀ, ਅਸੀਂ ਤੁਹਾਡੀ ਵੀ ਕੁਛ ਤੁਹਾਡਾ ਬਿਆਨ ਚਾਹੁੰਦੇ ਹਾਂ। ਅਸੀਂ ਗੁਰਸਿੱਖ ਹੋਣ ਦੇ ਨਾਤੇ ਤੁਹਾਨੂੰ ਵੀ ਪੁੱਛ ਸਕਦੇ ਹਾਂ ਵੀ ਤੁਸੀਂ ਕਦੋਂ ਬਿਆਨ ਦੇਵੋਗੇ ਜੀ? ਤੁਸੀਂ ਵੀ ਕੋਈ ਇਹਦੇ 'ਤੇ ਬਿਆਨ ਦੇਵੋ ਜੀ ਸੰਤਾਂ ਬਾਰੇ। ਤੁਸੀਂ ਵੀ ਉਹ ਇੱਕ ਆਪਾਂ ਨੂੰ ਦਿਖਾ ਦੇਣ ਕੋਈ ਸਪੀਚ ਚੱਕ ਕੇ ਸੰਤਾਂ ਦੀ, ਜਦੋਂ ਕੋਈ ਸੰਤਾਂ ਦਾ ਕੋਈ ਸੰਤਾਂ 'ਤੇ ਐਫ ਆਰ ਆਈ ਹੋ ਆਈ ਹੋਵੇ ਜਾਂ ਕੋਈ ਸੰਤਾਂ ਦੀ ਸਪੀਚ 'ਚ ਇਹੋ ਜਿਹਾ ਹੋਇਆ ਹੋਵੇ ਜਿਹੜਾ ਇਹਨਾਂ ਨੂੰ ਉਹ ਤੋਂ ਤਕਲੀਫ ਲੱਗਦੀ ਆ। ਇੱਕ ਜੇ ਜਿਹੜਾ ਇਹ ਵਾਰ-ਵਾਰ ਕਹਿੰਦੇ ਨੇ ਵੀ ਅਕਾਲ ਤਖਤ ਸਾਹਿਬ 'ਤੇ ਵਿੱਚ ਬੋਲਣ ਵਾਲੇ ਬੋਲੀ ਜਾਂਦੇ ਨੇ ਵੀ ਢਾਹ ਢਹਈਆ ਤਾਂ ਹੋਇਆ ਸੰਤਾਂ ਕਰਕੇ, ਜਿਹੜੇ ਹੋਰ ਕਿੰਨੇ ਗੁਰਦੁਆਰਿਆਂ 'ਚ ਹੋਇਆ ਉਹ ਸੰਤਾਂ ਕਰਕੇ ਹੋਇਆ। ਸਾਡੇ ਚੁਰਾਸੀ 'ਚ ਵੀ ਟਾਇਰ ਪਾ ਕੇ ਫੂਕਿਆ, ਸਾਨੂੰ ਅੱਜ ਵੀ ਟਾਇਰ ਪਾ ਕੇ ਫੂਕ ਰਹੇ ਨੇ। ਫਰਕ ਇੰਨਾ ਕੁ ਸਾਨੂੰ ਅੱਜ ਇਕੱਲੇ ਇਕੱਲੇ ਨੂੰ ਫੂਕ ਰਹੇ ਨੇ, ਉੱਥੇ ਇਕੱਠ 'ਚ ਭੀੜ 'ਚ ਫੂਕਿਆ ਸਾਨੂੰ। ਮੱਚਦੇ ਹਾਂ ਅਸੀਂ ਅੱਜ ਵੀ। ਗੁਰਸਿੱਖੋ, ਬਾਂਹ ਫੜੋ ਇੱਕ ਦੂਜੇ ਦੀ। ਦੇਖੋ, ਗੈਂਗਸਟਰਾਂ ਦਾ ਕੋਈ ਬੰਦਾ ਮਰ ਜਾਂਦਾ, ਕੋਈ ਮਾਰ ਦਿੰਦਾ ਤਾਂ ਉਹ ਕਹਿ ਦਿੰਦੇ ਨੇ, ਜਦੋਂ ਮਾਰ ਦਿੰਦੇ ਨੇ ਦੂਜੇ ਨੂੰ ਕਹਿ ਕੇ ਮਾਰ ਕੇ ਜਦੇ ਪੋਸਟ ਪਾ ਦਿੰਦੇ ਨੇ ਵੀ ਅਸੀਂ ਬਦਲਾ ਲੈ ਲਿਆ, ਲੈਂਦੇ ਨੇ ਨਾ। ਕੋਈ ਬਲੈਕੀਆ ਫੜਿਆ ਜਾਵੇ, ਬਲੈਕੀਏ ਦੇ ਨਾਲ ਬਲੈਕੀਏ ਖੜ੍ਹ ਜਾਂਦੇ ਨੇ। ਕੋਈ ਅਪਰਾਧੀ ਹੋਰ ਆ, ਉਹਦੀ ਜ਼ਮਾਨਤ ਦੇਣ ਨੂੰ ਅਪਰਾਧੀ ਪਹੁੰਚ ਜਾਂਦੇ ਨੇ।
ਅਸੀਂ ਕਦੋਂ ਇਕੱਠੇ ਹੋਵਾਂਗੇ? ਸਾਡੇ ਤਾਂ ਗੁਰੂ ਨੇ ਇਹ ਕਿਹਾ ਵੀ ਨਾ ਜ਼ੁਲਮ ਸਹਿਣਾ, ਨਾ ਜ਼ੁਲਮ ਕਰਨਾ। ਸਾਡੇ 'ਤੇ ਕਿੰਨਾ ਜ਼ੁਲਮ ਹੋਇਆ, ਸਾਨੂੰ ਕਿਉਂ ਨਹੀਂ ਦੀਂਹਦਾ? ਰੋਜ਼ ਹੁੰਦਾ ਸਾਡੇ 'ਤੇ ਜ਼ੁਲਮ, ਸਾਨੂੰ ਦਿਸ ਕਿਉਂ ਨਹੀਂ ਰਿਹਾ? ਗੁਰਸਿੱਖੋ, ਗੁਰੂ ਦੀ ਬਾਣੀ ਅਨੁਸਾਰ ਚੱਲੋ, ਬਾਣੀ ਪੜ੍ਹਿਆ ਕਰੋ, ਬਾਣੀ ਸੁਣਿਆ ਕਰੋ, ਬਾਣੀ ਦੇ ਅਨੁਸਾਰ ਚੱਲਣਾ, ਜੀਵਨ ਬਤੀਤ ਕਰਨ ਲੱਗ ਜਾਓ। ਇਹ ਮਹਿਲਾਂ ਨੇ, ਕੋਠੀਆਂ, ਕਾਰਾਂ, ਗੱਡੀਆਂ, ਬੰਗਲਿਆਂ ਨੇ ਕੁਛ ਨਹੀਂ ਦੇਣਾ। ਜੇ ਦੇਣਾ ਤਾਂ ਤੁਹਾਡੇ ਪੜ੍ਹੀ ਹੋਈ ਬਾਣੀ ਨੇ, ਕਰੇ ਹੋਏ ਦਾਨ ਪੁੰਨ ਨੇ, ਸੱਚ ਨੇ ਤੁਹਾਨੂੰ ਦੇਣਾ ਕੁਛ, ਤੁਹਾਨੂੰ ਕਿਸੇ ਨੇ ਹੋਰ ਕੁਛ ਨਹੀਂ ਦੇਣਾ। ਸਾਰੇ ਉਹ ਵੀਰ ਦੇ ਹੱਕ 'ਚ ਹੰਬੜਾ ਮਾਰੋ, ਵੱਧ ਤੋਂ ਵੱਧ ਪਹੁੰਚੋ ਅਤੇ ਬਾਕੀ ਗਾਹਾਂ ਨੂੰ ਇਹੋ ਜਿਹਾ ਕੁਛ ਨਾ ਹੋਵੇ। ਸਰਕਾਰ ਨੂੰ ਬੇਨਤੀ ਹੈ, ਇਹਦੇ 'ਤੇ ਥੋੜ੍ਹੀ ਜਿਹੀ ਗੌਰ ਕੀਤੀ ਜਾਵੇ ਅਤੇ ਜਿਹੜੀ ਬਣਦੀ ਸਜ਼ਾ ਦੋਸ਼ੀਆਂ ਨੂੰ ਆ, ਪੁਲਿਸ ਵਾਲੇ ਨੇ, ਚਾਹੇ ਜਿਹੜੇ ਜਿਨ੍ਹਾਂ ਨੇ ਉਹ ਜਿਨ੍ਹਾਂ ਨੇ ਗੱਡੀ ਖਰੀਦੀ ਜਾਂ ਉਹ ਵੀਰ ਕਹਿ ਰਿਹਾ ਵੀ ਮੈਂ ਚਲੋ ਮੇਰੇ ਤੋਂ ਹੋਇਆ ਨੁਕਸਾਨ, ਸੁਧਰ ਨੁਕਸਾਨ ਦੇ ਦਿੰਦਾ, ਫਿਰ ਉਹਨਾਂ ਦਾ ਕੀ ਮਤਲਬ ਸੀ ਉਹਦੇ ਨਾਲ ਇੰਨਾ ਅੱਤਿਆਚਾਰ ਕਰਨ ਦਾ? ਇਹ ਚੀਜ਼ਾਂ ਨਾ ਹੋਣ। ਪੰਜਾਬ ਨੂੰ, ਪੰਜਾਬ ਬਹੁਤ ਵਧੀਆ ਪੰਜਾਬ ਸੂਬਾ ਇੱਕ ਬਹੁਤ ਦੇਸ਼ ਮੰਨ ਲਓ ਵੀ ਹੋਰ ਸਟੇਟਾਂ ਦਾ ਢਿੱਡ ਭਰਨ ਵਾਲਾ ਪੰਜਾਬ ਆ। ਨਾ ਇਹਨੂੰ ਅੱਗ ਲਾਉਣ ਦੀ, ਨਾ ਲਾਂਬੂ ਲਾਉਣ ਦੀ ਕੋਸ਼ਿਸ਼ ਕਰੋ। ਸਾਰੀਆਂ ਪੂਰਾ ਭਾਰਤ ਨੇ ਮੱਚਣਾ ਜਿੱਦਾਂ ਪੰਜਾਬ 'ਚ ਲਾਂਬੂ ਲੱਗਿਆ। ਨਾ ਲਾਂਬੂ ਲਾਓ ਪੰਜਾਬ ਨੂੰ, ਪੰਜਾਬ ਦੇ ਲਾਂਬੂ ਨਾਲ ਪੂਰੇ ਭਾਰਤ ਨੇ ਮੱਚ ਜਾਣਾ। ਨਾ ਇਹਨੂੰ ਲਾਂਬੂ ਲਾਉਣ ਦੀ ਕੋਸ਼ਿਸ਼ ਕਰੋ। ਸਾਰਿਆਂ ਨੂੰ ਬੇਨਤੀ ਆ, ਸਾਰੀਆਂ ਸਰਕਾਰਾਂ ਨੂੰ ਬੇਨਤੀ ਆ ਵੀ ਇਹ 'ਤੇ ਤੇ ਬਣਦੀ ਜਿਹੜੇ ਦੋਸ਼ੀ ਨੇ ਉਹਨਾਂ 'ਤੇ ਕਾਰਵਾਈ ਕਰੀ ਜਾਵੇ। ਧੰਨਵਾਦ ਅਤੇ ਸਤਿ ਸ੍ਰੀ ਅਕਾਲ ਜੀ।